ਸਦੀਕ ਸਾਹਿਬ ਨੇ ਨਾ ਜੀ ਕੱਢ ਕੇ ਰਿਵਾਲਵਰ ਤੇ ਖੜ ਗਿਆ। ਆਦਾ ਆਓ ਕਿਹੜਾ ਆਉਂਦਾ ਗਾਂ ਤੇ ਦਸ ਦਸ ਕਦਮਾਂ ਪਿੱਛੇ ਡਿੱਗੇ। ਅਸੀਂ ਕਿਹਾ ਹੁਣ ਵੀ ਤਾਂ ਖੜੇ ਹੀ ਹੋ ਲੋਕੋ, ਸਬਰੀ ਕਰ ਲਓ। ਇਹ ਉਹ ਗੱਲਾਂ ਸਾਰੀਆਂ ਯਾਦ ਆ ਜੀ।
ਸਦੀਕ ਸਾਹਿਬ ਦਾ ਬਹੁਤ ਬਹੁਤ
ਹਾਂਜੀ।
ਪੁਰਾਣੀ ਯਾਦ ਹੋਈ ਤੁਹਾਡੇ।
ਨਾ ਪੈਂਦੀ ਤੀਆਂ ਚ ਧਮਾਲ ਵੇ।
ਬੀਬਾ ਜੀ, ਇੱਕ ਤੁਹਾਡੇ ਯਾਦ ਹੋਊ, ਕਿਸੇ ਖਾੜੇ 'ਚ ਸਦੀਕ ਸਾਹਿਬ ਨੇ ਪੈਰ ਕਿਤੇ ਤੁਹਾਡਾ ਮਿੱਧਿਆ ਤੇ ਉਹ ਇੱਕ ਬੰਦਾ ਉਹਦੇ ਨਾਲ ਮਾਰ ਟਿਕ ਪੈ ਗਿਆ ਵੀ ਤੂੰ ਯਾਰ ਇੰਨਾ ਕੋਮਲ ਪਿਓ ਸੀ ਤੇ ਤੂੰ ਪਸ਼ੂਆਂ ਵਾਂਗੂ ਐਂ ਕਰਦਾ। ਜਮਾਂ ਦੇਖਣ ਦੀ ਗੱਲ, ਕੋਈ ਬੰਦਾ ਕੋਲੇ ਦੱਸੇ ਮੈਨੂੰ। ਆਂਹਦੇ ਯਾਰ ਵੀ ਦ- ਮੰਨ ਲਓ ਇੰਨਾ ਸਤਿਕਾਰ ਕਰਦੇ ਸੀਗੇ ਜੀ, ਵੇਖੋ।
ਇੱਕ ਮੈਂ ਹੋਰ ਤੁਹਾਨੂੰ ਗੱਲ ਸੁਣਾਉਣਾ ਉਧਰ ਦੀ ਗੜ੍ਹ ਸ਼ੰਕਰ ਦੀ ਜੀ। ਉਹਨੇ ਬੰਦੇ ਨੇ ਗੱਲ ਸੁਣਾਈ ਵੀ ਮਾਂ ਪਹਿਲੇ ਦਿਨ ਮੈਂ ਨੌਕਰੀ ਤੇ ਗਿਆ।
ਦਰੀ ਵਿਛਾ ਕੇ ਥੱਲੇ ਜੀ।
ਅੱਛਾ ਜੀ।
ਤੇ ਹਾਂ, ਥੱਲੇ ਦਰੀ ਵਿਛਾ ਕੇ ਮੈਕ ਲਾ ਕੇ ਉੱਚੀ ਜਗ੍ਹਾ ਤੇ ਸਟੇਜ ਲਾ ਬਣਾ ਲੈਣੀ, ਥੱਲੇ ਲੋਕਾਂ ਨੇ ਨੀਵੇਂ ਥਾਂ ਬਹਿ ਜਾਣਾ।
ਬੀਬੀ ਬੀਬੀ ਦੇ ਨਾ ਲੱਕੜ ਦੇ ਬੰਨ ਕੇ, ਲੱਕੜ ਤੇ ਉਹ ਮੈਕ ਬੰਨ ਲਏ ਰੁਮਾਲ ਨਾਲ।
ਹਾਂਜੀ। ਲੋਕੀ ਨਾ ਜੀ, ਅਸੀਂ ਤੁਹਾਨੂੰ ਕੀ ਸਿਆਣਾ ਬਜ਼ੁਰਗਾਂ ਇਹ ਏਰੀਏ 'ਚ ਆਮ ਸੁਣਦੇ ਰਹੇ ਹਾਂ। ਲੋਕ ਨਾ ਜੀ ਦੁਪਹਿਰੇ ਸੀਗੇ ਰੂੜੀਆਂ ਤੇ ਬੈਠ ਜਾਂਦੇ ਸੀ, ਰੂੜੀਆਂ ਤੇ। ਦੇਖੋ ਤੁਸੀਂ, ਗੋਹਾ ਹੁੰਦਾ ਸੀ, ਰੂੜੀਆਂ ਦੇ ਗੋਹੇ ਤੇ ਬੈਠ ਜਾਂਦੇ ਸੀ।
ਸਾਉਣ ਦਾ ਮਹੀਨਾ ਗਾਣਾ ਜੋ ਸਾਉਣ ਦਾ ਮਹੀਨਾ ਪੈਂਦੀ ਤੀਆਂ ਚ ਧਮਾਲ ਵੇ।
ਬੀਬਾ ਜੀ,
ਬਹੁਤ ਪੀਂਘਾਂ। ਮੈਂ ਤਾਂ ਪੁਰਾਣਾ ਸਮਾਂ ਵੀ ਦੇਖਿਆ ਤੇ ਨਵਾਂ ਵੀ ਦੇਖਿਆ, ਉਦੋਂ ਵਿਚਕਾਰਲਾ ਵੀ ਦੇਖਿਆ, ਚੰਗਾ ਵੀ ਦੇਖਿਆ, ਮਾੜਾ। ਬਹੁਤ ਅਸੀਂ ਧਰਤੀ ਤੋਂ ਹੀ ਉੱਠੇ ਸੀ। ਮੈਂ ਤਾਂ ਐਂ ਲੱਗਦਾ ਮੈਂ ਧਰਤੀ 'ਚ ਪੈਦਾ ਹੋਈ ਸੀ। ਸੋ ਹਾਂ, ਬਹੁਤ।
ਫਰਵਰੀ ਉੱਨੀ ਸੌ ਬਿਆਸੀ ਨੂੰ ਲੱਗਿਆ ਜੀ ਅਖਾੜਾ।
ਹਾਂ, ਗਾਣੇ ਵੀ ਚੰਗੇ ਸੀ, ਸਾਰਾ ਕੁਝ ਚੰਗਾ।
ਬਿਆਲੀ ਸਾਲ ਹੋ ਗਏ ਜੀ।
ਹਾਂ, ਬਿਆਲੀ ਸਾਲ ਹੋ ਗਏ।
ਕਿੰਨੇ?
ਬਿਆਲੀ ਸਾਲ।
ਬਿਆਲੀ ਹੋ ਗਏ ਬੀਬੀ, ਉਦੋਂ ਤੁਸੀਂ ਤੀਹ ਕੁ ਸਾਲ ਦੇ ਸੀਗੇ।
ਮੈਂ ਤੀਹ ਕੁ ਸਾਲ ਦੀ।
ਬੱਤੀ ਕੁ ਸਾਲ ਦੀ ਉਮਰ ਸੀ।
ਤੀਹ ਬੱਤੀ ਲਾ ਲਓ।
ਉਦੋਂ ਤਾਂ ਫਿਰ ਹਾਂ, ਨਹੀਂ, ਗੀਤ ਸਾਡੇ ਅਹ, ਮਹਾਰਾਜ ਦੀ ਕਿਰਪਾ ਨਾਲ ਸਾਰੇ ਹੀ ਚੰਗੇ ਸੀਗੇ। ਤੇ ਇੱਕ ਅਹ, ਸੀਗਾ ਇੱਕ ਗੀਤ, ਘੜਿਆ ਚੁੰਨ੍ਹਾ ਤੋਂ ਮੈਨੂੰ ਲਾ ਦੇ ਪਾਰ ਵੇ। ਹਾਂ, ਤੇ ਉਹ ਵੀ ਮੇਰੇ ਮਨ ਨੂੰ ਬਹੁਤ। ਇੱਕ ਲੈ ਖਬਰ ਨਿਆਣੀ ਦੀ ਬਾਬਲਾ ਹਾਂ ਹਾਂ।
ਦਰਦ ਵੰਡਾਣਾ। ਕਿਆ ਬਾਤ।
ਤੇ ਗੀਤ ਤਾਂ ਸਾਰੇ ਸਾਡੇ ਜੇ ਦੇਖਿਆ ਜਾਵੇ ਤਾਂ ਮੁੱਕ ਗਈ ਫੀਮ ਡੱਬੀ ਚੋਂ ਯਾਰੋ ਇਹ ਹਾਸੇ ਦਾ ਗੀਤ ਸੀ ਬਹੁਤ। ਅਮਲੀ ਦਾ ਉਹ ਅੱਖਾਂ ਅੱਗੇ ਸਾਹਮਣੇ ਸੀਨ ਆ ਜਾਂਦਾ, ਅਮਲੀ ਕੀ ਕਰਦਾ ਹੋਣਾ, ਉਹਦੇ ਘਰ ਵਾਲੇ ਕਿਵੇਂ ਦੂਜੀ। ਇੱਕ ਸਾਡਾ ਗੀਤ ਸੀਗਾ, ਦੁਪਹਿਰੇ ਕੁੱਤੀ ਭੌਂਕਦੀ ਸਾਧ ਦੀ।
ਮਲਕੀ ਕੀ ਮਾਂ ਜੀ, ਇੱਕ ਕਿੰਨਾ ਵਧੀਆ।
ਹਾਂ, ਮਲਕੀ ਕੇ ਮਾਂ।
ਕੱਲ ਹਦਵਾਣੇ ਦੇ ਭੁਲੇਖੇ ਘੜਾ ਭੰਨਿਆ।
ਇੱਕ ਇੱਕ ਬੀਬਾ ਜੀ, ਜਦੋਂ ਅਖਾੜਾ ਲੱਗਦਾ ਸੀ ਤੇ ਸਦੀਕ ਸਾਹਿਬ ਸਟੇਜ ਤੇ ਤੁਹਾਡੇ
ਡਰ ਜਾ ਭੈਣ ਨਹੀਂ ਲੈ ਮਹਿਸੂਸ ਨਹੀਂ ਹੁੰਦਾ ਸੀਗਾ ਜੀ।
ਉਹ ਐਕਟਿੰਗ ਹੁੰਦੀ ਸੀ ਸਾਡੀ, ਐਕਟਿੰਗ।
ਜਿਵੇਂ ਸੌ ਦੇ ਨੋਟ ਤਾਂ ਮੈਨੂੰ ਲੱਗਦੀ ਉਹਦੇ ਚ ਕਿੰਨੀ ਵਧੀਆ ਐਕਟਿੰਗ ਆ ਸਦੀਕ ਸਾਹਿਬ ਦੀ।
ਹਾਂ, ਨਹੀਂ ਤੇ ਗੁੱਡ ਐਕਟਰ ਭਾਜੀ।
ਕਿ- ਕਿੰਨਾ ਕਿੰਨਾ ਸਮਾਂ ਗਾਇਆ ਜੀ ਨਾਲ ਲਗਾਤਾਰ ਵੀ, ਜਿਵੇਂ ਤੁਸੀਂ ਕਦੋਂ ਤੋਂ ਸ਼ੁਰੂਆਤ ਹੋ ਗਈ ਸੀ?
ਹਾਂ, ਪੈਂਤੀ ਛੱਤੀ ਸਾਲ ਗਾਇਆ ਤੇ ਬਾਕੀ ਸਭ ਠੀਕ ਹੈ। ਆ ਮਗਾਂਦੀ ਤਾਂ ਉਦੋਂ ਪਹਿਲਾਂ ਦੀ ਵੀ ਸੀ।
ਤੇ ਹੁਣ ਤਾਂ ਸਦੀਕ ਸਾਹਿਬ ਐਮਪੀ ਬਣ ਗਏ, ਅਹ ਮੰਨ ਲਓ ਇੱਕ ਮੰਤਰੀ ਬਣ ਗਏ ਹਨਾ, ਤੇ ਮਿਲਦੇ ਰਹਿੰਦੇ ਆ ਜੀ?
ਹਾਂ, ਮਿਲਦੇ ਰਹਿੰਦੇ ਆ, ਮਿਲਦੇ ਰਹਿੰਦੇ ਆ, ਹਾਂ।
ਹਾਂ, ਠੀਕ ਹੈ। ਚਲੋ।
ਅੱਛਾ ਅੱਛਾ ਅੱਛਾ, ਠੀਕ ਹੈ। ਚਲੋ ਬੀਬਾ ਜੀ, ਬਹੁਤ ਧੰਨਵਾਦ। ਗਰਮੀ ਵੈਸੇ ਜ਼ਿਆਦਾ ਜੀ।
ਹਾਂ, ਜੋ ਆਉਣ ਵਾਲੇ ਗੀਤਾਂ 'ਚ ਫਰਕ ਹੈ ਥੋੜ੍ਹਾ ਜਿਹਾ। ਸਾਡੇ ਵੇਲੇ ਥੋੜ੍ਹਾ ਜਿਹਾ, ਥੋੜ੍ਹਾ ਨਹੀਂ, ਬਹੁਤ ਵਧੀਆ ਹੁੰਦਾ ਸੀ।
ਉਹ ਉਹ ਨਹੀਂ, ਰੂਹ ਨੂੰ ਸਕੂਨ ਦਿੰਦੇ ਸੀ ਤੁਹਾਡੇ ਗੀਤ ਸੀ ਜਿਹੜੇ, ਹੁਣ ਉਹ ਭਟਕਣਾ ਪੈਦਾ ਕਰਦੇ ਜੀ ਬੰਦਾ।
ਹਾਂ, ਰਿਸ਼ਤਿਆਂ ਦੇ ਹੁਣ, ਹਾਂ, ਹੁਣ ਸ਼ਾਂਤੀ ਨਹੀਂ ਮਿਲਦੀ। ਉਹ ਗਾਣੇ ਸੁਣ ਕੇ ਨਾ ਧੜਕਣ ਵਧਣ ਲੱਗ ਜਾਂਦੀ ਹੈ ਵੀ ਕੀ ਕਰੀ ਜਾਂਦੇ, ਕੀ ਕਰੀ ਜਾਂਦੇ।
ਹਾਂ,
ਮੈਂ ਮੈਨੂੰ ਤਾਂ ਲੱਗਦਾ ਬਾਕੀ ਸੁਣਨ ਵਾਲਿਆਂ ਨੂੰ, ਅੱਜ ਕੱਲ੍ਹ ਦੇ
ਇਹ ਸਭ ਨੂੰ ਹੀ ਲੱਗਦਾ ਜੀ,
ਇਵੇਂ ਹੀ ਹੈ ਜੀ ਸਾਰਾ।
ਬੱਚਿਆਂ ਨੂੰ।
ਸਭ ਨੂੰ ਲੱਗਦਾ ਇਹ ਦਿਲ ਦੀ ਧੜਕਣ ਵੱਧਦੀ ਹੈ ਜੀ ਉਹਨਾਂ ਨਾਲ।
ਹਾਂਜੀ, ਹਾਂ ਹਾਂ। ਸੋ ਮੈਂ ਇਹ ਕਹਿੰਦੀ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਸੋਹਣੀ ਪੋਇਟ ਗਾਓ, ਸੋਹਣੀ ਜਿਹੜੀ ਨਾ ਦਿਲ ਨੂੰ ਟੁੰਬੇ, ਪਿਆਰ ਇੱਕ ਦੂਜੇ ਨਾਲ ਪਿਆਰ ਵਧੇ। ਕਿਸੇ ਨਾਲ ਵੀ ਤੁਸੀਂ ਕਿਸੇ ਨੂੰ ਆਪਣੀ ਮਹਿਬੂਬਾ ਨੂੰ ਕਰਦੇ ਹੋ, ਉਹਦੇ ਨਾਲ ਵਧੇ।
ਹੂੰ
ਆਪ ਤੁਸੀਂ ਆਪਣੇ ਭਰਾ ਨੂੰ ਕਰਦੇ ਹੋ, ਆਪਣੀ ਬੱਚੀ ਨਾਲ ਕਰਦੇ ਹੋ, ਆਪਣੇ ਉਹਨਾਂ ਨਾਲ ਮੁਹੱਬਤ ਵਧੇ, ਨਾ ਕਿ ਤੁਹਾਡੀ ਘਟੇ।
ਜੀ।
ਠੀਕ ਹੈ, ਉਹ ਵੀ ਸੁਣ। ਜਿਵੇਂ ਮੇਰਾ ਇੱਕ ਗੀਤ ਸੀਗਾ, ਮੇਰੀਏ ਨੀ ਮਾਏ ਮੇਰੇ ਦਿਲਾਂ ਦੀਆਂ ਮਹਿਰਮੇ, ਬੁੱਝ ਮੇਰੀ ਮੁੱਠੀ ਵਿੱਚ ਕੀ।
ਬੁੱਝ ਮੇਰੀ ਮੁੱਠੀ।
ਇਹੋ ਜਿਹੇ ਗੀਤ ਕੁੜੀਆਂ ਵੀ ਗਾਣ। ਕੁੜੀਆਂ ਵੀ ਹੁਣ ਮੈਂ ਕਰ ਦੂੰ ਤੇਰੀ ਜਾਨ ਲੱਗੇ ਐ ਕਰ ਦੂੰ, ਪਤਾ ਨਹੀਂ ਕੀ ਗਾਈ ਜਾਂਦੇ, ਅਤੇ ਸਾਜ਼ ਬਹੁਤੇ ਹੁੰਦੇ ਆ ਅਤੇ ਆਵਾਜ਼ਾਂ ਸੁਣਦੀਆਂ ਨਹੀਂ ਹੈ।
ਹਾਂ, ਪਹਿਲਾਂ ਆਵਾਜ਼ਾਂ ਸੁਣਦੀਆਂ ਸੀ, ਸਾਜ਼ ਹਿਸਾਬ ਦੇ ਹੁੰਦੇ ਸੀ।
ਹਾਂ, ਸੋ ਮੈਂ ਨਿੰਦਦੀ ਨਹੀਂ ਕਿਸੇ ਨੂੰ, ਨਿੰਦੋ ਨਿੰਦ ਤੇ ਤੇ ਥੋੜ੍ਹਾ ਬਹੁਤ ਕਿਸੇ ਨੂੰ ਦੁੱਖ ਵੀ ਲੱਗਦਾ। ਸੋ ਇਹ ਹੈ, ਸਿਆਣੇ ਬਣੋ ਸਾਰੇ, ਗਾਣ ਵਾਲੇ ਵੀ ਔਰ ਸੁਣਨ ਵਾਲੇ ਵੀ। ਸੁਣਨ ਵਾਲੇ ਵੀ ਉੱਦਾਂ ਦੇ ਹੋਏ ਹੋਏ ਆ।
ਹਾਂ,
ਹਾਂ, ਉਹ ਵੀ ਬਸ ਉੱਦਾਂ ਦੇ ਹੀ ਹੋਏ ਹੋਏ। ਸੋ ਇਸ ਵਾਤਾਵਰਨ ਨੂੰ ਥੋੜ੍ਹਾ ਜਿਹਾ ਸੰਭਾਲੋ। ਔਰ ਹਾਂ, ਤੂੰ ਕੀ ਕਹਿੰਦਾ ਸੀ?
ਅੱਜ ਅੱਜ ਵੀ ਬਾਈ ਤੁਸੀਂ ਦੇਖੋ ਵੀ ਇੱਕ ਬਜ਼ੁਰਗ ਆ ਹਨਾ, ਬਜ਼ੁਰਗ, ਤੁਸੀਂ ਬਜ਼ੁਰਗਾਂ 'ਚ ਬੈਠ ਕੇ ਤੁਸੀਂ।
ਸਹੀ ਗੱਲ ਹੈ। ਅੱਜ ਮੈਂ ਤੁਹਾਨੂੰ ਗੱਲ ਦੱਸਦੀ ਹਾਂ, ਮੈਂ ਮੈਂ ਨਾ ਬਜ਼ੁਰਗਾਂ 'ਚ ਬਹਿ ਕੇ ਇੰਨੀ ਖੁਸ਼ ਰਹਿੰਦੀ ਹਾਂ, ਜਾਂ ਮੈਂ ਬੱਚਿਆਂ 'ਚ ਬਹਿ ਕੇ ਬਹੁਤ ਖੁਸ਼ ਰਹਿੰਦੀ ਹਾਂ, ਜਾਂ ਬਜ਼ੁਰਗਾਂ 'ਚ, ਕਿਉਂਕਿ ਆਪਾਂ ਅਸੀਂ ਇੱਕੋ ਜਿਹੇ ਹੋ ਜਾਂਦੇ ਹਾਂ।
ਜੀ ਜੀ। ਹਾਂਜੀ ਹਾਂਜੀ।
ਸੋ ਇਹ ਬਹੁਤ ਵਧੀਆ ਲੱਗਦਾ ਬਜ਼ੁਰਗਾਂ 'ਚ ਬਹਿ ਕੇ ਮੈਂ ਵੀ ਇਹਨਾਂ ਨੇ ਵੀ ਆਪਣੇ 'ਤੇ ਸਾਰੇ ਦੁੱਖ ਸੁੱਖ ਹੰਢਾਏ ਆ, ਗਰੀਬੀ ਤੋਂ ਅਮੀਰੀ, ਅਮੀਰੀ ਤੋਂ ਹੁਣ ਐਸ ਅਵਸਥਾ 'ਚ ਆਏ ਹੋਏ। ਸੋ ਮੈਂ ਇਹਨਾਂ ਦਾ, ਮੇਰੇ ਇਸ ਪ੍ਰੋਗਰਾਮ 'ਚ ਸਾਰੇ ਹੀ ਬਹੁਤ ਬਜ਼ੁਰਗ ਆਏ ਸੀਗੇ, ਸੋ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ। ਹਾਂ ਹਾਂ, ਇਹ ਮੈਂ ਆਉਣ ਵਾਲੇ ਜਨਰੇਸ਼ਨ ਨੂੰ, ਆ ਤੁਹਾਡੇ ਪਿੰਡਾਂ ਦੇ ਲੋਕਾਂ ਨੂੰ ਵੀ ਕਹੂੰਗੀ, ਆਪਣੇ ਜੇ ਜਿੰਨੀ ਵੀ ਖੇਤੀਬਾੜੀ ਤੁਹਾਡੀ ਜਗ੍ਹਾ ਹੈਗੀ, ਉਹਦੇ ਆਲੇ ਦੁਆਲੇ ਦਰਖਤ ਹੀ ਲਾ ਲੈਣ ਚਾਰ, ਉਹ ਬਹੁਤ ਵਧੀਆ। ਸੋ ਆਉਣ ਵਾਲੀ ਜੇ ਜਨਰੇਸ਼ਨ ਹੈ ਜਿਹੜੀ ਮੇਰੀ, ਉਹਨਾਂ ਨੂੰ ਵੀ, ਬੱਚਿਆਂ ਨੂੰ ਵੀ ਕਹੂੰਗੀ, ਨਸ਼ਿਆਂ ਤੋਂ ਮੁਕਤ ਰਹੋ। ਨਸ਼ੇ ਜ਼ਿੰਦਗੀ ਬਹੁਤ ਕੀਮਤੀ ਹੈ, ਮਸਾਂ ਮਿਲੀ ਹੈ। ਸੋ ਦਰੱਖਤਾਂ ਵੱਲ ਜ਼ਿਆਦਾ ਧਿਆਨ ਦਿਓ, ਦਰੱਖਤਾਂ ਵੱਲ ਜ਼ਿਆਦਾ ਧਿਆਨ ਦਿਓ। ਹਰਿਆਵਲ ਜਿੰਨੀ ਤੁਹਾਡੇ ਪਿੰਡ 'ਚ ਹੋਊਗੀ, ਤੁਹਾਡੇ ਪਿੰਡ 'ਚ ਠੀਕ ਹੈ, ਖੇਤੀ ਤੁਸੀਂ ਕਰਦੇ ਹੋ, ਬਹੁਤ ਵਧੀਆ ਮਿਹਨਤ ਕਰਦੇ ਹੋ, ਪਰ ਦਰੱਖਤ ਵੀ ਲਾਓ। ਦਰੱਖਤ ਤੁਸੀਂ ਫਰੂਟਾਂ ਦੇ ਲਾ ਲਓ, ਨਿੰਮ ਲਾਓ।
ਹੂੰ
ਨਿੰਮ ਜ਼ਿਆਦਾ ਬੈਟਰ ਚੰਗੀ ਹੁੰਦੀ ਹੈ, ਕਿਉਂਕਿ ਇਹ ਉਹ ਮਤਲਬ ਅੱਖਾਂ ਅੱਖਾਂ ਫੋੜੇ ਫੜ ਬਿਮਾਰੀਆਂ ਤੋਂ ਦੂਰ ਕਰਦੀ।
ਆਹੋ, ਬਿਮਾਰੀਆਂ ਤੋਂ ਵੀ।
ਨਿੰਮ ਦੇ ਪੱਤੇ ਆਪਣੇ ਖਾ ਲਓ ਤੁਸੀਂ ਤਾਂ ਠੀਕ ਰਹਿੰਦੇ ਹੋ। ਸ਼ੂਗਰ ਵਗੈਰਾ ਨੇ।
ਹਾਂ, ਨਮੋਲੀਆਂ ਖਾ ਲਓ ਜਾਂ ਦਵਾਈਆਂ।
ਹਾਂਜੀ ਹਾਂ, ਨਮੋਲੀਆਂ ਅਸੀਂ ਵੈਸੇ ਮੈਂ ਵੈਸੇ ਬ- ਬਚਪਨ 'ਚ ਬਹੁਤ ਨਮੋਲੀਆਂ ਖਾਧੀਆਂ, ਸਾਡੇ ਕੋਲ ਨਿੰਮ ਹੁੰਦੀ ਸੀ।
ਹਾਂਜੀ।
ਆਕਸੀਜਨ ਮਿਲਦੀ ਹੈ ਜੀ ਇਹਨਾਂ ਤੋਂ।
ਹਾਂ, ਬਹੁਤ ਖਾਧੀਆਂ, ਬਹੁਤ ਮਿੱਠੀਆਂ, ਉਹੀ ਸਾਨੂੰ ਅੰਬਾਂ ਵਰਗੀਆਂ ਲੱਗਦੀਆਂ ਸੀ।
ਹੂੰ। ਤੇ ਬੀਬਾ ਜੀ, ਇੱਕ ਵੈਸੇ ਤਾਂ
ਸੋ ਇਹ ਵੱਡਾ ਜਿਵੇਂ ਹੁਣ ਬੋਹੜ ਦੇ ਥੱਲੇ ਸੀ ਆਪਾਂ ਸਨਮਾਨ ਮੇਰਾ ਹੋਇਆ ਤੇ ਏਦਾਂ ਹੀ ਬੋਹੜ ਸੀ, ਉਹ ਬਹੁਤ ਪੁਰਾਣਾ ਬੋਹੜ ਸੀ।
ਹਾਂਜੀ।
ਮੈਂ ਮੈਂ ਉਹ ਬੋਹੜ ਦੇ ਪੱਤੇ ਤੋੜ ਕੇ ਲਿਆਉਂਦੀ ਸੀ, ਉਹ ਲੱਕੜ ਦੀ ਫੱਟੀ ਹੋਣੀ, ਮੈਂ ਇੰਨੀ ਤਕੜੀ ਹੁੰਦੀ ਸੀ।
ਅੱਛਾ ਜੀ। ਜੀ।
ਹੁਣ ਹੁਣ ਉਹ ਜੋ ਦੇਖਦੇ ਹਾਏ ਹਾਏ ਕਰ ਲੈਂਦੇ ਸੀ। ਹੁਣ ਉਹ
ਉਦੋਂ ਪੀਂਘਾਂ ਝੂਟਦੇ ਹੋਵੋਗੇ ਜੀ ਪ- ਪਿੱਪਲਾਂ ਤੇ ਪਿੱਪਲ ਦੇ।
ਹਾਂ, ਬਹੁਤ ਪੀਂਘਾਂ। ਮੈਂ ਤਾਂ ਪੁਰਾਣਾ ਸਮਾਂ ਵੀ ਦੇਖਿਆ ਅਤੇ ਨਵਾਂ ਵੀ ਦੇਖਿਆ, ਉਦੋਂ ਵਿਚਕਾਰਲਾ ਵੀ ਦੇਖਿਆ, ਚੰਗਾ ਵੀ ਦੇਖਿਆ, ਮਾੜਾ। ਬਹੁਤ ਅਸੀਂ ਧਰਤੀ ਤੋਂ ਹੀ ਉੱਠੇ ਸੀ। ਮੈਂ ਤਾਂ ਐਂ ਲੱਗਦਾ ਮੈਂ ਧਰਤੀ 'ਚ ਪੈਦਾ ਹੋਈ ਸੀ।
ਹਾਂ। ਹਾਂ।
ਸੋ ਹਾਂ, ਬਹੁਤ।
ਫਿਲਮਾਂ 'ਚ ਵੀ ਵਧੀਆ ਕੀਤਾ ਜੀ ਤੁਸੀਂ, ਜਿਵੇਂ ਅਹ, ਪੰਜਾਬੀ ਫਿਲਮਾਂ 'ਚ ਬਹੁਤ ਕਈ ਕਈ ਫਿਲਮਾਂ 'ਚ।
ਹਾਂ, ਗਾਇਆ ਬਹੁਤ ਹੈ ਮੈਂ। ਐਕਟਿੰਗ, ਮੈਨੂੰ ਐਕਟਿੰਗ ਦਾ ਇੰਨਾ ਸ਼ੌਕ ਨਹੀਂ ਸੀ ਕਿਉਂਕਿ
ਨਹੀਂ, ਅਦਾਕਾਰੀ ਵੀ ਤੁਸੀਂ ਵਧੀਆ ਕਰਦੇ ਰਹੇ ਹੋ ਨਾਲ ਜਿਹੜੀ ਫਿਲਮਾਂ 'ਚ ਰਾਣੋ 'ਚ ਤਾਂ ਬ-
ਰਾਣੋ ਸੈਦਾ ਜੋਗਣ
ਹਾਂ ਹਾਂ ਹਾਂ, ਬਸ ਉਹ ਸਾਫ ਸੁਥਰਾ ਜਿਹਾ ਰੋਲ ਸੀ ਤਾਂ ਕਰ ਲਿਆ।
ਬੜੀ ਉਹ।
ਮਾਨ ਸਾਹਿਬ ਨੇ ਲਿਖਤਾ ਸੀ ਬਹੁਤ ਵਧੀਆ।
ਜੀ।
ਮੇਰੇ ਮੇਰਾ ਮੇਰਾ ਉਹ ਦੇਖ ਕੇ ਨਾ ਵੀ ਗੁੱਡੋ ਇਹ ਕਰ ਲੱਗੀ
ਚਲੋ ਸਾਰਿਆਂ ਦੀ ਫਿਰ ਕਰੀਏ ਆਉਟੀ।
ਹਾਂਜੀ।
ਵੀ ਰਣਜੀਤ ਜੋ ਵੀ ਮੇਰਾ ਨਾਮ ਹੈ।
ਸੈਦਾ ਜੋਗਣ ਜਾਏ ਜੀ ਪਹਿਲਾਂ।
ਹਾਂਜੀ, ਨਹੀਂ, ਰਾਣੋ ਚ ਰਾਣੋ ਸੀ।
ਰਾਣੋ 'ਚ। ਟਿਕਟ ਨਹੀਂ ਮਿਲਦੀ, ਸੈਦਾ ਜੋਗਣ ਪਹਿਲਾਂ ਆ ਜੀ।
ਸੈਦਾ ਜੋਗਣ ਪਹਿਲਾਂ ਆਈ ਸੀ।
ਸੈਦਾ ਜੋਗਣ ਪਹਿਲਾਂ।
ਅਤੇ ਉਹਨਾਂ ਨੇ ਮੇਰੇ ਸੁਭਾਅ ਦੇ ਮੁਤਾਬਕ ਹੀ ਉਹ
ਸਦੀਕ ਸਾਹਿਬ ਦੇ ਨਾਲ ਮਗਰ ਬੈਠੇ ਹੁੰਦੇ ਸੀ ਲੱਤਾਂ
ਜੀ।
ਕੀਤਾ ਸੀ। ਹਾਂ,
ਕੇ ਰਾਣੋ ਬਾਅਦ ਚ ਆਈ ਆ।
ਸਤੀਸ਼ ਕੌਲ ਹੁੰਦਾ ਸੀ ਰਾਣੋ ਦਾ।
ਦਰੀ ਵਿਛਾ ਕੇ ਥੱਲੇ ਜੀ, ਤੇ ਹਾਂ, ਥੱਲੇ ਦਰੀ ਵਿਛਾ ਕੇ
ਅੱਛਾ ਜੀ।
ਪਹਿਲਾਂ ਕਿੱਥੇ ਸਟੇਜ ਹੁੰਦੇ?
ਮੈਕ ਲਾ ਕੇ ਉੱਚੀ ਜਗ੍ਹਾ ਤੇ ਸਟੇਜ ਲਾ ਬਣਾ ਲੈਣੀ, ਥੱਲੇ ਲੋਕਾਂ ਨੇ ਨੀਵੇਂ ਥਾਂ ਬਹਿ ਜਾਣਾ।
ਬੀਬੀ ਬੀਬੀਆਂ ਦੇ ਨਾ ਲੱਕੜ ਦੇ ਬੰਨ ਕੇ, ਲੱਕੜ ਤੇ ਉਹ ਮੈਕ ਬੰਨ ਲਏ ਰੁਮਾਲ ਨਾਲ।
ਹਾਂਜੀ ਹਾਂਜੀ ਹਾਂਜੀ।
ਹੂੰ।
ਲੋਕੀ ਨਾ ਜੀ, ਅਸੀਂ ਤੁਹਾਨੂੰ ਕਈ ਸਿਆਣਾ ਬਜ਼ੁਰਗਾਂ ਇਸ ਏਰੀਏ 'ਚ ਆਮ ਸੁਣਦੇ ਰਹੇ ਹਾਂ।
ਉਦੋਂ ਹਾਲਾਤ ਇੱਕ ਵਾਰੀ ਦੀ ਤੁਹਾਨੂੰ ਗੱਲ ਦੱਸਦੇ ਆ, ਸਾਨੂੰ ਦੱਸਦੇ ਹੁੰਦੇ ਆ ਆਦੇ
ਹਾਂਜੀ।
ਲੋਕ ਨਾ ਜੀ ਦੁਪਹਿਰੇ ਸੀਗੇ ਰੂੜੀਆਂ ਤੇ ਬੈਠ ਜਾਂਦੇ ਸੀ, ਰੂੜੀਆਂ ਤੇ।
ਬੈਠ ਜਾਂਦੇ ਸੀ।
ਰੇਸ਼ਮ ਸਿੰਘ, ਇੱਕ ਨਾ ਇੱਕ ਇੱਕ
ਵੇਖੋ ਤੁਸੀਂ, ਗੋਹਾ ਹੁੰਦਾ ਸੀ, ਰੂੜੀਆਂ ਦੇ ਗੋਹੇ ਤੇ ਬੈਠ ਜਾਂਦੇ ਸੀ।
ਆ ਸਾਉਣ ਦਾ ਮਹੀਨਾ ਗਾਣਾ, ਜੋ ਸਾਉਣ ਦਾ ਮਹੀਨਾ ਪੈਂਦੀ ਤੀਆਂ ਚ ਧਮਾਲ ਵੇ, ਬਹੁਤ ਚੱਲਿਆ ਉਹ।
ਬੀਬਾ ਜੀ, ਇੱਕ ਤੁਹਾਡੇ ਯਾਦ ਹੋਊ, ਕਿਸੇ ਖਾੜੇ 'ਚ ਸਦੀਕ ਸਾਹਿਬ ਨੇ ਪੈਰ ਕਿਤੇ ਤੁਹਾਡਾ ਮਿੱਧਿਆ ਤੇ ਉਹ ਇੱਕ ਬੰਦਾ ਉਹਦੇ ਨਾਲ ਮਾਰ ਟਿਕ ਪੈ ਗਿਆ ਵੀ ਤੂੰ ਯਾਰ ਇੰਨਾ ਕੋਮਲ ਉਹ ਸੀ, ਇੱਧਰ ਪਸ਼ੂਆਂ ਵਾਂਗੂ ਐਂ ਕਰਦਾ। ਜਮਾਂ ਦੇਖਣ ਦੀ ਗੱਲ, ਕੋਈ ਬੰਦਾ ਕੋਲੇ ਦੱਸੇ ਮੈਨੂੰ।
ਹਾਂ,
ਆਂਦੇ ਯਾਰ ਵੀ ਦ- ਮੰਨ ਲਓ ਇੰਨਾ ਸਤਿਕਾਰ ਕਰਦੇ ਸੀਗੇ ਜੀ, ਵੇਖੋ ਵੀ ਤੁਹਾਡਾ ਇੱਕ।
ਇੱਕ ਮੈਂ ਹੋਰ ਤੁਹਾਨੂੰ ਗੱਲ ਸੁਣਾਉਣਾ ਉਧਰ ਦੀ ਗੜ੍ਹ ਸ਼ੰਕਰ ਦੀ ਜੀ। ਉਹਨੇ ਬੰਦੇ ਨੇ ਗੱਲ ਸੁਣਾਈ ਵੀ ਮਾਮ ਪਹਿਲੇ ਦਿਨ ਮੈਂ ਨੌਕਰੀ ਤੇ ਗਿਆ, ਪਹਿਲੇ ਦਿਨ ਹੀ ਮੁਹੰਮਦ ਸਦੀਕ ਦਾ ਤੇ ਰਣਜੀਤ ਕੌਰ ਦਾ ਗੜ੍ਹ ਸ਼ੰਕਰ ਦੇ ਵਿੱਚ ਅਖਾੜਾ ਸੀ।
ਹਾਂਜੀ। ਅੱਛਾ ਜੀ। ਅੱਛਾ ਜੀ।
ਤੇ ਮੈਂ ਕਿਹਾ ਅਖਾੜਾ ਵੀ ਜ਼ਰੂਰ ਸੁਣਨਾ ਤੇ ਨੌਕਰੀ ਵੀ ਪਹਿਲੇ ਦਿਨ।
ਹਾਂ।
ਤੇ ਆਹ ਮੈਂ ਚਲਿਆ ਗਿਆ, ਚਲਿਆ ਗਿਆ ਜਾਂ ਜਿੱਥੇ ਅਖਾੜਾ ਲੱਗਾ ਸੀ ਰਸ਼ ਇੰਨਾ ਵੀ ਕਿਸੇ ਪਾਸੇ ਦੀ ਥਾਂ ਨਾ ਤੇ ਆਵੇ ਬੀਬਾ ਨੂੰ ਵੇਖਣ ਲਈ।
ਐਂ ਹੁੰਦਾ ਸੀਗਾ ਜੀ।
ਕਿਸੇ ਪਾਸੇ ਇੱਕ ਢੇਰੀ ਸੀ ਅਹ, ਰੇਤੇ ਦੀ।
ਅੱਛਾ।
ਆਹਦਾ ਮੇਰੇ ਉਹ ਜਿਹੜਾ ਇੱਕ ਬੰਦਾ ਹੋਰ ਸੀ, ਉਹ ਉੱਪਰ ਚੜ੍ਹ ਜੇ, ਉਹ ਢਲ ਜੇ, ਮੈਂ ਚੜ੍ਹ ਜਾ ਫਿਰ ਢਲ ਜੇ। ਅਸੀਂ ਰੇਤੇ ਤੇ ਕਿੰਨਾ ਚਿਰ ਹੀ ਗਏ।
ਐਂ ਹੁੰਦਾ। ਹਾਂਜੀ।
ਫੇਰ ਆਦਾ ਫੇਰ ਨਾ ਗੱਲ ਬਣੀ। ਫੇਰ ਆਦਾ ਮੈਂ ਉੱਥੇ ਪੁੱਛਿਆ ਵੀ ਇਹਨਾਂ ਦੀ ਗੱਡੀ ਕਿੱਥੇ ਖੜੀ ਆ?
ਹੂੰ।
ਉਹ ਆਂਹਦੇ ਜੀ ਉਹ ਉਧਰਲੇ ਪਾਸੇ ਗੱਡੀ ਖੜੀ ਆ। ਫਿਰ ਗੱਡੀ ਦੇ ਕੋਲੇ ਖੜ ਗਿਆ, ਜਦੋਂ ਅਖਾੜਾ ਹਟਿਆ ਉਦੋਂ ਉਹਨਾਂ ਨੂੰ ਦੇਖ ਕੇ ਫਿਰ ਉਹਨੇ ਬੰਦੇ ਨੇ ਵੀਡੀਓ 'ਚ ਦੱਸਿਆ
ਹਾਂ, ਇਵੇਂ ਹੁੰਦਾ ਸੀ। ਅਸੀਂ ਤੇ ਬਰਾੜ ਸਾਹਿਬ ਗੱਲਾਂ ਕਰਦੇ ਆਏ ਆ ਵੀ ਅਸੀਂ ਨਾ ਜ- ਜਦੋਂ ਆਉਂਦੀ ਗੱਡੀ ਉਦੋਂ ਹੀ ਖੁਰ ਵਢਾਉਂਦੇ ਜਾਂਦੇ ਤੇ ਫਿਰ ਤੋਰਨ ਜਾਂਦੇ, ਫਿਰ ਖੁਰ ਵਢਾਉਂਦੇ ਜਾਂਦੇ ਜੀ ਤੁਹਾਨੂੰ ਵੇਖਣ ਨੂੰ ਹੀ।
ਵੀ ਕਿਹੜੀ ਸੀਟ ਤੇ ਬੈਠਦੇ ਆ, ਮੈਂ ਉਸੇ ਪਾਸੇ ਖੜਨਾ। ਹਾਂ ਹਾਂ, ਇਹ
ਇੱਕ ਵਾਰੀ ਨਾ ਜੀ, ਸ਼ਾਇਦ ਤੁਹਾਡੇ ਨਾਲ ਯਾਦ ਹੋਵੇ ਜੀ, ਸਾਡੇ ਯਾਦ ਆ, ਅਸੀਂ ਨਰੂਆਣੇ ਖਾੜਾ ਦੇਖਣ ਚਲੇ ਗਏ ਜੀ, ਨਰੂਆਣਾ ਪਿੰਡ ਜੀ।
ਨਰਵਾਣੇ।
ਤੁਸੀਂ ਨਾ ਉਹਨਾਂ ਦੇ ਘਰ ਅ, ਰੁਕੇ ਅੱਗੇ ਆ ਗਏ ਜੀ, ਤੇ ਲੋਕ ਮੀਂਹ ਪੈ ਰਿਹਾ ਸੀਗਾ, ਕੋਈ ਗੱਡੀ ਨਹੀਂ ਸੀ, ਤੇ ਲੋਕ ਨਾ ਵੀ ਉਹਨਾਂ ਦੇ ਘਰ ਬੰਨੀ ਨੂੰ ਚੱਲ ਪਏ।
ਹੂੰ।
ਤੇ ਉਹ ਗੱਲ ਉਹਨਾਂ ਦੀ ਗਲੀ, ਜਿਵੇਂ ਆਹ ਗਲੀ ਹੈ ਜੀ ਆਪਣੀ, ਗਲੀ ਦੇ ਅਖੀਰ ਤੇ ਜਾ ਕੇ ਘਰ ਸੀ। ਜਦੋਂ ਉਧਰੋਂ ਵਾਪਸ ਆਏ ਨਾ ਸਦੀਕ ਸਾਹਿਬ ਤੇ ਬੀਬਾ ਜੀ ਤੁਰ ਕੇ ਆਏ, ਤੇ ਗਲੀ ਦੇ ਵਿਚਾਲੇ ਇੱਕ ਨਾਲੀ ਜਿਹੀ ਸੀ ਚਿੱਕੜ ਵਾਲੀ, ਉਹਦੇ ਵਿੱਚ ਲੋਕ ਧੱਕਾ ਪੈਣ ਲੱਗ ਗਏ। ਲੋਕਾਂ ਨੂੰ, ਕਾਫੀ ਬੰਦਿਆਂ ਨੂੰ ਕਿਹਾ ਲੋਕਾਂ ਨੇ ਵੀ ਭਾਈ ਤੁਸੀਂ ਇਸ ਤਰ੍ਹਾਂ ਨਹੀਂ ਕਰਨੀ ਯਾਰ, ਧੱਕਾ ਮੁੱਕੀ ਨਾ ਕਰੋ, ਧੱਕਾ ਮੁੱਕੀ ਨਾ ਕਰੋ। ਪਰ ਲੋਕ ਕਿਉਂ ਹਟਦੇ ਜੀ? ਉਹਨਾਂ ਟਾਈਮਾਂ 'ਚ ਇਹੋ ਜਿਹੇ ਸੀ ਹਾਲਾਤ, ਵੇਖਣ ਦੇ ਬਾਰੇ ਦੁਨੀਆ ਉੱਤੇ ਚੜ੍ਹਦੀ ਆਉਂਦੀ ਹੁਣ।
ਉਦੋਂ ਚਰਚ ਵੇਖਣ ਨੂੰ ਤਰਸਦੇ ਸੀ।
ਸਦੀਕ ਸਾਹਿਬ ਨੇ ਨਾ ਜੀ ਕੱਢ ਕੇ ਰਿਵਾਲਵਰ ਤੇ ਖੜ ਗਿਆ, ਆਂਹਦਾ ਆਓ ਕਿਹੜਾ ਆਉਂਦਾ ਗਾਹਾਂ, ਤੇ ਦਸ ਦਸ ਕਦਮਾਂ ਪਿੱਛੇ ਡਿੱਗੇ। ਅਸੀਂ ਕਿਹਾ ਹੁਣ ਵੀ ਤਾਂ ਖੜੇ ਹੀ ਹੋ ਲੋਕੋ, ਸਬਰ ਹੀ ਕਰ ਲਓ ਸਾਰੇ। ਮੇਰੇ ਉਹ ਗੱਲਾਂ ਸਾਰੀਆਂ ਯਾਦ ਆ ਜੀ ਹਜੇ।
ਸਦੀਕ ਸਾਹਿਬ ਸਦੀਕ ਸਾਹਿਬ ਦਾ ਰੋਹਬ ਬਹੁਤ ਸੀ।
ਕੋਈ ਜੇ ਕੋਈ ਪੁਰਾਣੀ ਯਾਦ ਕੋਈ ਤੁਹਾਡੇ?
ਹਾਂਜੀ ਹਾਂਜੀ।
ਉਹ ਜੋ ਗੁੱਸੇ ਨਾਲ ਬਹਿੰਦੇ ਸੀ ਨਾ, ਐਂ ਲੱਗਦਾ ਪਤਾ ਨਹੀਂ ਕੀ ਕਰ ਦੂ।
ਇੱਕ ਮਿੰਟ ਬਾਈ ਜੀ।
ਇੱਕ ਮਿੰਟ ਜੀ।
ਅਸੀਂ ਨਾ ਜੀ, ਮੇਰਾ ਨਾਮ ਸੁਖਦੇਵ ਸਿੰਘ ਲੁਹਾਰਾ ਜੀ।
ਨਾਮ ਕੀ ਹੈ ਜੀ ਤੁਹਾਡਾ, ਕਿਹੜਾ ਪਿੰਡ ਆਪਣਾ? ਅੱਛਾ ਜੀ, ਹਾਂ।
ਅਸੀਂ ਨਾ ਜੀ ਉੱਨੀ ਸੌ ਸਤੱਤਰ ਚ ਰਜਿੰਦਰਾ ਕਾਲਜ ਪੜ੍ਹਨ ਲੱਗੇ ਸੀ ਪਿੰਡੇ, ਤੇ ਫਰਵਰੀ ਉੱਨੀ ਸੌ ਅਠੱਤਰ ਚ ਲੁਹਾਰੇ ਪਿੰਡ ਦਿਉਣ ਇਹਨਾਂ ਦਾ ਅਖਾੜਾ ਲੱਗਾ ਸੀਗਾ ਸਦੀਕ ਸਾਹਿਬ ਦਾ।
ਹਾਂਜੀ।
ਦਿੱਲੀ ਵਾਲੇ ਬਹੁਤ ਅਖਾੜੇ ਖੜੇ, ਅਖਾੜਾ ਦਾ ਰਾਮਪੁਰੇ ਤੱਕ ਹੀ ਛੱਡਦੇ ਸੀ ਲੋਕੀ ਗੱਲ ਨੂੰ। ਤੇ ਉੱਥੇ ਉਹ ਬਾਹਰ ਆਏ ਸੀਗੇ, ਭਲਿਆ ਰੁੱਕਾ ਪਿੰਡ ਆਪਣੇ ਵਿੱਚ ਵਾਕਾ ਹੋ ਗਿਆ, ਉਹ ਰਿਕਾਰਡ ਨਹੀਂ ਆਇਆ। ਇੱਕ ਛੱਡ ਮੇਰੀ ਬਾਂਹ ਮਿੱਤਰਾ ਕੱਢਣੋਂ ਪਈ ਫੁਲਕਾਰੀ ਫਿਲਮ ਚ ਲਾਇਆ ਕਰਾਈ, ਇਹ ਤਿੰਨ ਵਾਰੀ ਲਵਾਇਆ ਅਖਾੜੇ 'ਚ ਉਦੋਂ।
ਹਾਂ।
ਬਹੁਤ ਅ, ਹੋਰ ਵੀ ਗਾਣੇ ਬੜੇ ਸੀ, ਹੁਣ ਮੇਰੇ ਦਿਮਾਗ 'ਚ ਨਹੀਂ ਆਉਂਦੇ, ਜਿਹੜੇ ਨਵੇਂ ਹੀ ਲਾਏ ਸੀ, ਰਿਕਾਰਡ ਨਹੀਂ ਹੋਏ ਸੀ।
ਅੱਛਾ ਜੀ।
ਫਰਵਰੀ ਉੱਨੀ ਸੌ ਅਠੱਤਰ ਚ ਦਿਉਣ ਉਦੋਂ ਆ, ਹੁਣ ਤਾਂ ਅੱਡਿਆਂ ਤੇ ਬਣ ਗਿਆ
ਜੀ।
ਲਾਇਆ ਸੀ ਬਾਹਰੇ ਬਾਹਰੇ।
ਬਾਹਰ
ਰੌਣਕ ਹੋ ਗਈ।
ਆ
ਬਾਹਰ ਫਿਰਨੀ ਇੱਥੇ ਸੀ।
ਇੱਕ ਵਾਰੀ ਸਕੂਲ ਕੋਲੇ ਵੀ
ਹੁਣ ਮੇਰੇ ਯਾਦ ਨਹੀਂ, ਬਹੁਤ
ਗੋਰਾ ਚਿੱਟਾ ਮੁੱਖ ਚੁੰਨੀ ਲਾਲ ਰੰਗ
ਲੱਗਿਆ ਸੀ।
ਛਿਆਲੀ ਛਿਆਲੀ ਸਾਲ ਹੋ ਗਏ ਉਸ ਗੱਲ ਨੂੰ।
ਦੀ, ਇਹ ਜਿਹੇ ਬਹੁਤ ਗਾਣੇ ਸੱਤ ਰਿਕਾਰਡ ਤੁਸੀਂ ਇਕੱਠੇ ਲਾਏ ਸੀਗੇ ਜੀ ਲਗਾਤਾਰ, ਸੱਤ ਗੀਤ ਇਕੱਠੇ
ਬਾਹਰੋਂ ਭਿੱਜ ਕੇ ਚਰਖੇ ਭਿੱਜ ਗਈਆਂ ਭਾਬੀਏ ਪੂਣੀਆਂ, ਇਹ ਗਾਣਾ ਲਾਇਆ।
ਸਦੀਕ ਸਾਹਿਬ ਨੇ ਜੀ।
ਬਥੇਰੇ ਬਹੁਤ ਗਾਣੇ ਉਦੋਂ ਨਵੇਂ ਲਾਏ ਸੀ।
ਜੋ ਅਸੀਂ ਦੇਖਣ ਗਏ ਸੀਗੇ ਜੀ ਉਹ।
ਫਿਰ ਉੱਨੀ ਸੌ ਬਿਆਸੀ ਚ ਮੇਰੇ ਵਿਆਹ ਵੇਲੇ ਖੜਾ ਲਾਇਆ ਇਹਨਾਂ ਨੇ ਲੁਹਾਰੇ।
ਅੱਛਾ।
ਅਸੀਂ ਵੀ ਨਾ ਜੀ ਸਕੂਲੋਂ
ਬਚਿੱਤਰ ਦੀ ਗਲੀ,
ਤੁਹਾਡੇ ਵਿਆਹ
ਭੱਜੇ ਆਉਂਦੇ ਉੱਨੀ ਸੌ ਛਿਹੱਤਰ ਚ, ਮੈਂ ਨੌਵੀਂ ਚ ਪੜ੍ਹਦਾ ਸੀ, ਫੋਰਥ ਇਮਤਿਹਾਨ ਸੀ,
ਬਚਿੱਤਰ ਦੀ ਗਲੀ ਉਦੋਂ ਰਿਕਾਰਡ ਹੋਈ ਨਹੀਂ ਸੀ ਸਾਡੇ ਪਿੰਡ ਵਾਲੀ ਬਚਿੱਤਰ ਦੀ।
ਉਦੋਂ ਕਿਹੜੇ ਕਿਹੜੇ ਗੀਤ ਮਕਬੂਲ ਸੀ
ਤੇ ਬਹਿਮੇ ਭਵਾਨੇ
ਉਦੋਂ
ਜ਼ਿਆਦਾ?
ਲੱਗਿਆ ਅਖਾੜਾ ਸੀ, ਪੇਪਰ ਛੱਡ ਕੇ ਭੱਜੇ।
ਮਕਬੂਲ ਸੀਗੇ ਜੀ
ਇੱਕ ਮਿੰਟ, ਰੇਸ਼ਮ ਸਿੰਘ।
ਜੰਗ ਸ਼ਰਮੀਲੇ ਦੇ ਗਾਣੇ ਸਾਰੇ।
ਹਾਂਜੀ।
ਪਹਿਲੇ ਪਹਿਰ ਨੂੰ ਚੰਨ ਚੜ੍ਹ ਜਾਂਦਾ, ਪਿਛਲੇ ਪਹਿਰ ਨੂੰ ਤਾਰੇ, ਇੱਕ ਪੈਂਦੀ ਐ ਛਣਕ ਮੇਰੀ ਵੰਗ ਵੇ, ਮੇਰੇ ਜੇਠ ਦੀ ਦਿੱਤੀ ਤੇ ਲੋਕੋ ਛਿੱਤਰਾਂ ਦਾ ਮੀਂਹ ਵਰਦਾ।
ਹਾਂ।
ਜਿੰਨੇ ਸਾਰਾ ਰਿਕਾਰਡ ਇੱਕੋ ਹੀ ਆਇਆ ਸੀ ਐਲ ਪੀ, ਸਾਰੇ ਸ਼ਰਮੀਲੇ ਦੇ ਰਿਕਾਰਡ ਹੀ ਲਾਏ ਸੀ।
ਹੂੰ।
ਅਜੇ ਰਿਕਾਰਡ ਨਹੀਂ ਆਇਆ ਸੀ, ਬਾਅਦ ਚ ਆਇਆ ਰਿਕਾਰਡ ਉਹ।
ਠੀਕ।
ਮੇਰੇ ਕੋਲ ਪਈ ਹੈ ਐਲਬਮ ਵੀ, ਇਹਨਾਂ ਨੂੰ ਫੋਟੋ ਭੇਜਣੀ ਬੀਬੀ ਜੀ ਨੂੰ।
ਮੈਨੂੰ ਇੱਕ ਤੁਸੀਂ ਉਹ ਵੀਡੀਓ ਹੈ ਤੁਹਾਡੇ ਕੋਲ ਖਾੜੇ ਦੀ?
ਉਦੋਂ ਵੀਡੀਓ ਬਣਦੀਆਂ ਨਹੀਂ ਹੁੰਦੀਆਂ ਸੀ।
ਉਦੋਂ ਬਣਾਈ ਨਹੀਂ ਸੀ, ਫੋਟੋ ਹੋਣਗੀ।
ਐਲਬਮ ਵੀ ਬਲੈਕ ਐਂਡ ਵਾਈਟ ਹੈ।
ਅੱਛਾ, ਚੱਲ ਮੈਂ ਕਿਤੇ ਆਉਂਗਾ ਤੁਹਾਡੇ ਕੋਲ ਬਲੈਕ ਐਂਡ ਵਾਈਟ।
ਹਾਂ, ਕੋਈ ਨਹੀਂ, ਆ ਜਾਓ ਜਦੋਂ ਮਰਜ਼ੀ, ਮੇਰਾ ਨੰਬਰ ਲੈ ਲਓ, ਜਦੋਂ ਮਰਜ਼ੀ ਆ। ਮੈਂ ਤਾਂ ਤੁਹਾਨੂੰ ਜਾਣਦਾ ਚੰਗੀ ਤਰ੍ਹਾਂ, ਤੁਹਾਡੇ ਅਖਬਾਰਾਂ 'ਚ ਆਰਟੀਕਲ ਪੜ੍ਹਦਾ ਰਹਿੰਦਾ ਮੈਂ।
ਠੀਕ ਹੈ, ਧੰਨਵਾਦ ਜੀ। ਬੀਬਾ ਜੀ, ਮੈਂ ਤੀਹ ਪੈਂਤੀ।